ਕ੍ਰਿਸਚੀਅਨ ਮਾੜੇ ਆ ਤੁਹਾਡੇ?
ਤੂੰ ਭੂਤਾਂ ਕੱਢਣ ਦਾ ਪ੍ਰਚਾਰ ਕਰਦੀ, ਦੱਸ।
ਕੰਟਰੀਆਂ 'ਚ ਜਾ ਕੇ ਤੁਹਾਡੇ ਬੱਚੇ ਭੇਜ ਕੇ ਤੁਹਾਡਾ ਗੁਜ਼ਾਰਾ ਨਹੀਂ, ਸਾਡੀਆਂ ਕੰਟਰੀਆਂ 'ਚ ਬੱਚੇ ਭੇਜ, ਤੁਹਾਨੂੰ ਪੀਆਰ ਫ੍ਰੀ ਦੇ ਦਾਂਗੇ, ਸਾਰੇ ਕ੍ਰਿਸਚੀਅਨ ਬਣ ਜਾਓਗੇ।
ਕੰਮ ਕਰ ਤੂੰ।
ਦੋਸਤੋ, ਆ ਕਿਸੇ ਪਿੰਡ ਦੇ ਵਿੱਚ ਇਸਾਈ ਧਰਮ ਵਾਲੇ ਪ੍ਰਚਾਰ ਕਰਨ ਦੇ ਲਈ ਗਏ ਹੋਏ ਸਨ। ਬੀਬੀਆਂ ਪੋਸਟਰ ਵੰਡ ਰਹੀਆਂ ਸਨ ਉੱਥੇ ਆਪਣੇ ਅ, ਕਿਸੇ ਪ੍ਰੋਗਰਾਮ ਦੇ, ਤਾਂ ਪਿੰਡ ਵਾਲਿਆਂ ਨੇ ਇਹਨਾਂ ਨੂੰ ਰੋਕਿਆ, ਇਹਨਾਂ ਨੂੰ ਘੇਰਾ ਪਾ ਲਿਆ ਤੇ ਇਹਨਾਂ ਨੂੰ ਉੱਥੇ ਆਪਦੇ ਧਰਮ ਦਾ ਪ੍ਰਚਾਰ ਕਰਨ ਦੇ ਲਈ ਨਹੀਂ ਦਿੱਤਾ ਗਿਆ। ਨਾ ਹੀ ਪੋਸਟਰ ਵੰਡਣ ਦਿੱਤੇ ਗਏ, ਨਾ ਹੀ ਕਿਸੇ ਜਗ੍ਹਾ ਤੇ ਲਾਉਣ ਦਿੱਤੇ ਗਏ। ਚਲੋ, ਉਹ ਪਿੰਡ ਦਾ ਮਸਲਾ ਸੀ, ਪਿੰਡ ਵਾਲਿਆਂ ਨੇ ਸਹੀ ਕੀਤਾ ਜਾਂ ਗਲਤ ਕੀਤਾ, ਇਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਪਰ ਇਹਨਾਂ ਬੀਬੀਆਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਜਿਹੜੇ ਰੋਕਣ ਵਾਲੇ ਸਨ ਉਹਨਾਂ ਨੂੰ, ਉਹਨਾਂ ਦੇ ਵਿੱਚੋਂ ਕਈ ਗੱਲਾਂ ਅਜਿਹੀਆਂ ਸਨ ਜਿਹੜੀਆਂ ਸੌ ਪਰਸੈਂਟ ਸੱਚ ਨੇ। ਜਦੋਂ ਤੁਸੀਂ ਇਹ ਵੀਡੀਓ ਦੇਖੋਗੇ ਤਾਂ ਤੁਹਾਨੂੰ ਫੇਰ ਪਤਾ ਲੱਗੇਗਾ। ਜਿਵੇਂ ਕਿ ਇਹਨਾਂ ਦੇ ਵਿੱਚੋਂ ਇੱਕ ਬੀਬੀ ਕਹਿ ਰਹੀ ਹੈ ਕਿ ਤੁਸੀਂ ਆਪਣੇ ਜਵਾਕਾਂ ਨੂੰ ਕ੍ਰਿਸਚਨ ਕੰਟਰੀਆਂ ਦੇ ਵਿੱਚ ਕਿਉਂ ਭੇਜਦੇ ਆ? ਇਹ ਗੱਲ ਬਿਲਕੁਲ ਸੱਚ ਆ। ਆਪਾਂ ਪੰਜਾਬੀ ਆ, ਆਪਾਂ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਆਪਣੇ ਬੱਚੇ ਜਾਂਦੇ ਨੇ, ਉਹ ਕ੍ਰਿਸਚਨ ਕੰਟਰੀਆਂ ਨੇ, ਉੱਥੇ ਗੋਡ ਦੀ ਪੂਜਾ ਹੀ ਹੁੰਦੀ ਹੈ। ਤੇ ਇਹ ਗੱਲ ਬਿਲਕੁਲ ਸੱਚ ਸੀ ਇਸ ਬੀਬੀ ਦੀ ਗੱਲ। ਹੋਰ ਕੀ ਕੁਝ ਕਿਹਾ ਇਸ ਬੀਬੀ ਨੇ, ਤੁਸੀਂ ਇਹ ਪੂਰਾ ਵੀਡੀਓ ਦੇਖੋ। ਤੁਸੀਂ ਕਿਸ ਦੇ ਨਾਲ ਸਹਿਮਤ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਜੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਨਹੀਂ ਨਹੀਂ, ਭੂਤਾਂ ਕੱਢਣ ਦਾ ਪ੍ਰਚਾਰ ਕਰਦੀ ਇੱਥੇ।
ਸਮਝਦੇ ਆ ਨਹੀਂ, ਕ੍ਰਿਸਚੀਅਨ ਮਾੜੇ ਆ ਤੁਹਾਡੇ?
ਤੂੰ ਭੂਤਾਂ ਕੱਢਣ ਦਾ ਪ੍ਰਚਾਰ ਕਰਦੀ, ਦੱਸ ਮੈਨੂੰ ਪਹਿਲਾਂ।
ਅਸੀਂ ਜਿਹੜਾ ਮਰਜ਼ੀ ਕਰੀਏ।
ਤੂੰ ਇੱਥੇ ਵੰਡ ਕੇ ਵਿਖਾ
ਸਾਨੂੰ ਕਹਿ ਦੋ ਵੀ ਕ੍ਰਿਸਚੀਅਨ ਸਾਡੇ ਲੋਕ ਨਹੀਂ ਹੈਗੇ।
ਤੂੰ ਵੰਡ ਕੇ ਵਿਖਾ ਪੋਸਟਰ। ਤੂੰ ਪੋਸਟਰ ਇੱਥੇ ਪੋਸਟਰ ਵੰਡਣਾ ਅੱਗੇ ਜਾਓ ਤੁਹਾਨੂੰ। ਨਹੀਂ ਨਹੀਂ ਨਹੀਂ, ਇਹ ਕਹਿੰਦੇ ਅਸੀਂ ਪੋਸਟਰ ਸੱਜੇ ਉੱਥੇ ਜਿਹੜਾ
ਕੀ ਗੱਲ ਆ, ਅਸੀਂ ਕ੍ਰਿਸਚੀਅਨ ਮਾੜੇ ਆ? ਜਦੋਂ ਬਾਹਰਲੀਆਂ ਕੰਟਰੀਆਂ 'ਚ ਜਾ ਕੇ ਤੁਹਾਡੇ ਬੱਚੇ ਭੇਜ ਕੇ ਤੁਹਾਡਾ ਗੁਜ਼ਾਰਾ ਨਹੀਂ, ਸਾਡੀਆਂ ਕੰਟਰੀਆਂ 'ਚ ਬੱਚੇ ਭੇਜਦੇ ਉਧਰ। ਹਾਂ,
ਤੁਸੀਂ ਗਏ, ਤੁਸੀਂ ਭੇਜਿਆ ਵਾ।
ਸਾਡੀਆਂ ਚਰਚਾਂ 'ਚ ਵੀ ਜਾਂਦੇ ਨੇ, ਮੱਥੇ ਟੇਕਦੇ ਸਾਡੀਆਂ ਚਰਚਾਂ ਦੇ ਵਿੱਚ ਜਾ ਜਾ ਕੇ।
ਜਾ ਯਾਰ, ਲੜਨਾ ਨਹੀਂ ਕਰਨਾ ਐਵੇਂ।
ਸਾਡਾ
ਉਹ
ਤੁਸੀਂ ਤੁਹਾਨੂੰ ਕੈਨੇਡਾ ਵਾਲੇ ਕਹਿਣ ਨਾ ਪੀਆਰ ਫ੍ਰੀ ਹੈ, ਤੁਸੀਂ ਭੱਜ ਭੱਜ ਕੇ ਵੜਨਾ ਚਰਚਾਂ ਦੇ ਵਿੱਚ। ਤੁਹਾਨੂੰ ਕ੍ਰਿਸਚੀਅਨ ਬਣਾ ਦੇਣ ਨਾ ਲੋਕੀ ਵੀ ਤੁਹਾਨੂੰ ਪੀਆਰ ਫ੍ਰੀ ਦੇ ਦਾਂਗੇ, ਸਾਰੇ ਕ੍ਰਿਸਚੀਅਨ ਬਣ ਜਾਓਗੇ।
ਕੰਮ ਕਰ ਤੂੰ, ਤੂੰ ਵੰਡ ਕੇ ਵਿਖਾ ਤੇ ਇੱਕ ਪੋਸਟਰ। ਤੂੰ ਵੰਡ ਕੇ ਵਿਖਾ।
ਕਾਹਦੀ ਸ਼ਹੀਦੀ ਦਿੱਤੀ, ਦੱਸੋ?
ਕੰਮ ਕਰ।